ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਸਾਬਤ ਆਲੂਆਂ ਦੀ ਬਹੁਤ ਹੀ ਜ਼ਿਆਦਾ ਟੇਸਟੀ ਸਬਜ਼ੀ ਬਣਾ ਕੇ ਤਿਆਰ ਕਰਾਂਗੇ। ਇਹ ਸਬਜ਼ੀ ਤੁਸੀਂ ਚੌਲਾਂ ਨਾਲ, ਰੋਟੀ ਨਾਲ, ਪਰੌਂਠਿਆਂ ਨਾਲ ਖਾ ਸਕਦੇ ਹੋ। ਜਿਵੇਂ ਦੇਖਣ ਵਿੱਚ ਤੁਹਾਨੂੰ ਪਤਾ ਲੱਗ ਰਿਹਾ ਇਹ ਸਬਜ਼ੀ ਕਿੰਨੀ ਜ਼ਿਆਦਾ ਸਵਾਦ ਬਣੀ ਹੈ ਤੇ ਤੁਸੀਂ ਖਾ ਕੇ ਵੀ ਦੇਖ ਸਕਦੇ ਹੋ, ਯਾਨੀ ਕਿ ਤੁਸੀਂ ਬਣਾਓਗੇ ਤਾਂ ਤੁਹਾਨੂੰ ਪਤਾ ਚੱਲ ਜਾਏਗਾ ਕਿੰਨੀ ਜ਼ਿਆਦਾ ਟੇਸਟੀ ਬਣਦੀ ਹੈ। ਇਸ ਵਾਸਤੇ ਮੈਂ ਇੱਧਰ ਦੋ ਟਮਾਟਰ, ਅਦਰਕ ਤੇ ਲਸਣ ਦੀਆਂ ਦਸ ਬਾਰਾਂ ਕਲੀਆਂ ਲੈ ਲਈਆਂ ਤੇ ਇਹਨਾਂ ਨੂੰ ਬਾਰੀਕ ਪੇਸਟ ਬਣਾਵਾਂਗੇ। ਤੇ ਮੈਂ ਚਾਰ ਸੌ ਗ੍ਰਾਮ ਆਲੂਆਂ ਨੂੰ ਉਬਾਲ ਲਿਆ। ਆਲੂ ਇਹ ਛੋਟੇ ਸਾਈਜ਼ ਦੇ ਨੇ, ਜੇਕਰ ਤੁਹਾਡੇ ਕੋਲ ਵੱਡੇ ਸਾਈਜ਼ ਦੇ ਹੋਣ ਤਾਂ ਉਹਨਾਂ ਦੇ ਦੋ ਟੁਕੜੇ ਕਰ ਸਕਦੇ ਹੋ। ਤੇ ਇਸ ਤਰੀਕੇ ਨਾਲ ਇੱਕ ਫੋਕ ਦੀ ਸਹਾਇਤਾ ਨਾਲ ਆਪਾਂ ਇਹਦੇ ਵਿੱਚ ਹੋਲ ਬਣਾਵਾਂਗੇ। ਤੇ ਸਾਰੇ ਆਲੂ ਮੈਂ ਤਿਆਰ ਕਰ ਲਏ ਨੇ ਤੇ ਇੱਕ ਆਪਾਂ ਮਸਾਲਾ ਬਣਾ ਕੇ ਤਿਆਰ ਕਰਾਂਗੇ। ਇਸ ਵਾਸਤੇ ਮੈਂ ਇੱਕ ਸਾਬਤ ਲਾਲ ਮਿਰਚ, ਇੱਕ ਤੇਜ ਪੱਤਾ, ਇੱਕ ਇਲਾਇਚੀ, ਦੋ ਤਿੰਨ ਲੌਂਗ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਬਾਰੀਕ ਪੀਸਾਂਗੇ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਇੱਕ ਚਮਚ ਸੌਂਫ, ਇੱਕ ਚਮਚ ਖੜਾ ਧਨੀਆ ਯਾਨੀ ਕਿ ਸਾਬਤ ਧਨੀਆ, ਇੱਕ ਚਮਚਾ ਆਪਾਂ ਜੀਰਾ ਪਾਵਾਂਗੇ ਤੇ ਨਾਲੇ ਦਸ ਬਾਰਾਂ ਇੱਥੇ ਕਾਲੀਆਂ ਮਿਰਚਾਂ ਵੀ ਐਡ ਕਰਨੀਆਂ ਨੇ। ਤੇ ਇਹਨਾਂ ਸਾਰੀਆਂ ਨੂੰ ਆਪਾਂ ਮੋਟਾ-ਮੋਟਾ ਪੀਸ ਕੇ ਤਿਆਰ ਕਰਾਂਗੇ। ਤੇ ਇਹ ਮਸਾਲਾ ਜਿਹੜਾ ਸਾਡਾ ਬਣ ਕੇ ਤਿਆਰ ਹੋ ਗਿਆ। ਤੇ ਮਸਾਲੇ ਨੂੰ ਸਾਈਡ ਤੇ ਰੱਖਦੇ ਹਾਂ। ਤੇ ਹੁਣ ਆਪਾਂ ਬਣਾਵਾਂਗੇ ਇੱਕ ਮਸਾਲਾ ਹੋਰ, ਮਸਾਲੇ ਦੀ ਪੇਸਟ। ਇਸ ਵਾਸਤੇ ਇੱਕ ਕਟੋਰੀ ਵਿੱਚ ਆਪਾਂ ਪਾਵਾਂਗੇ ਦੋ ਤਿੰਨ ਚਮਚ ਦਹੀਂ। ਦਹੀਂ ਆਪਾਂ ਫਰੈਸ਼ ਲਵਾਂਗੇ। ਇਹਦੇ ਵਿੱਚ ਇੱਕ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਰੈਗੂਲਰ ਮਿਰਚ ਤੇ ਅੱਧਾ ਚਮਚ ਆਪਾਂ ਹਲਦੀ ਪਾਊਡਰ ਪਾਵਾਂਗੇ। ਇੱਕ ਚਮਚ ਆਪਾਂ ਪਾਵਾਂਗੇ ਧਨੀਆ ਪਾਊਡਰ ਤੇ ਇਹਦੇ ਨਾਲ ਹੀ ਇੱਕ ਚਮਚਾ ਮੈਂ ਇੱਥੇ ਪਾਇਆ ਕਸੂਰੀ ਮੇਥੀ। ਤੇ ਜਿਹੜਾ ਆਪਾਂ ਮਸਾਲਾ ਕੁੱਟ ਕੇ ਤਿਆਰ ਕੀਤਾ, ਯਾਨੀ ਕਿ ਪੀਸ ਕੇ ਤਿਆਰ ਕੀਤਾ, ਉਹ ਵੀ ਪਾਵਾਂਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਮਿਕਸ ਕਰਾਂਗੇ ਤੇ ਇਹ ਮਸਾਲਾ ਸਾਡਾ ਚੰਗੀ ਤਰ੍ਹਾਂ ਮਿਕਸ ਹੋ ਕੇ ਤਿਆਰ ਹੋ ਗਿਆ। ਇਸ ਤਰੀਕੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਸਵਾਦ ਬਣੇਗੀ। ਤੇ ਇੱਕ ਕੜਾਈ ਵਿੱਚ ਆਪਾਂ ਮਸਟਰਡ ਆਇਲ ਗਰਮ ਕਰਾਂਗੇ ਤੇ ਇਹਨਾਂ ਨੂੰ ਸ਼ੈਲੋ ਫਰਾਈ ਕਰਾਂਗੇ ਆਲੂਆਂ ਨੂੰ। ਤੁਸੀਂ ਚਾਹੋ ਤਾਂ ਡੀਪ ਫਰਾਈ ਵੀ ਕਰ ਸਕਦੇ ਹੋ, ਪਰ ਮੈਨੂੰ ਆਹ ਤਰੀਕਾ ਜ਼ਿਆਦਾ ਵਧੀਆ ਲੱਗਿਆ। ਤੇ ਇਹਨਾਂ ਸਾਰਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ, ਯਾਨੀ ਕਿ ਤੇਲ ਚਾਰੋਂ ਤਰਫ ਹੋ ਜਾਏ ਇਹਨਾਂ ਦੇ। ਤੇ ਫਿਰ ਇਹਨਾਂ ਨੂੰ ਆਪਾਂ ਇੱਕ ਦੋ ਮਿੰਟ ਵਾਸਤੇ ਐਸੇ ਤਰੀਕੇ ਨਾਲ ਛੱਡ ਦੇਵਾਂਗੇ। ਤੇ ਇਹਨਾਂ ਦੀ ਸਾਈਡਾਂ ਪਲਟ ਪਲਟ ਕੇ ਆਪਾਂ ਇਹਨਾਂ ਨੂੰ ਗੋਲਡਨ ਫਰਾਈ ਹੋਣ ਤੱਕ ਪਕਾਵਾਂਗੇ। ਫਲੇਮ ਤੁਸੀਂ ਹਾਈ ਰੱਖਣੀ ਹੈ, ਯਾਨੀ ਕਿ ਲੋ ਫਲੇਮ ਤੇ ਆਪਾਂ ਨਹੀਂ ਪਕਾਉਣਾ, ਮੀਡੀਅਮ ਟੂ ਹਾਈ ਰੱਖਣੀ ਹੈ। ਤੇ ਆਲੂ ਜਿਹੜੇ ਸਾਡੇ ਪੂਰੀ ਤਰੀਕੇ ਨਾਲ ਤਿਆਰ ਹੋ ਗਏ ਨੇ, ਇਹਨਾਂ ਨੂੰ ਆਪਾਂ ਇੱਕ ਪਲੇਟ ਵਿੱਚ ਬਾਹਰ ਕੱਢ ਲੈਂਦੇ ਹਾਂ। ਇਹ ਕ੍ਰਿਸਪੀ ਲੇਅਰ ਆ ਜਾਂਦੀ ਹੈ, ਜਿਹਦੇ ਨਾਲ ਸਬਜ਼ੀ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੀ ਹੈ। ਤੇਲ ਹੁਣ ਕੜਾਈ ਵਿੱਚ ਥੋੜਾ ਜ਼ਿਆਦਾ ਹੈ ਤੇ ਆਪਾਂ ਦੋ ਟੇਬਲ ਸਪੂਨ ਤੇਲ ਰੱਖ ਲਵਾਂਗੇ, ਬਾਕੀ ਦਾ ਬਾਹਰ ਕੱਢ ਲਵਾਂਗੇ। ਹੁਣ ਪਾਵਾਂਗੇ ਅੱਧਾ ਚਮਚਾ ਜੀਰਾ, ਥੋੜੀ ਜਿਹੀ ਹਿੰਗ ਵੀ ਪਾਵਾਂਗੇ। ਤੇ ਇੱਕ ਮੈਂ ਬਾਰੀਕ ਕੱਟਿਆ ਹੋਇਆ ਪਿਆਜ਼ ਲਿਆ ਮੀਡੀਅਮ ਸਾਈਜ਼ ਦਾ, ਤੁਸੀਂ ਪੇਸਟ ਵੀ ਐਡ ਕਰ ਸਕਦੇ ਹੋ ਪਿਆਜ਼ ਦੀ। ਤੇ ਪਿਆਜ਼ ਨੂੰ ਆਪਾਂ ਬਰਾਊਨ ਹੋਣ ਤੱਕ ਭੁੰਨਾਂਗੇ। ਪਿਆਜ਼ ਸਾਡੇ ਜਿਹੜੇ ਹਲਕੇ ਜਿਹੇ ਬਰਾਊਨ ਹੋ ਚੁੱਕੇ ਨੇ। ਹੁਣ ਪਾਵਾਂਗੇ ਆਪਾਂ ਦੋ ਤਿੰਨ ਹਰੀਆਂ ਮਿਰਚਾਂ ਬਾਰੀਕ ਕੱਟੀਆਂ ਹੋਈਆਂ।
ਤੇ ਹਰੀਆਂ ਮਿਰਚਾਂ ਨੂੰ ਇੱਕ ਵਾਰੀ ਮਿਕਸ ਕਰਾਂਗੇ। ਤੇ ਇਸ ਤੋਂ ਬਾਅਦ ਆਪਾਂ ਪਾਵਾਂਗੇ ਟਮਾਟਰ, ਅਦਰਕ ਤੇ ਲਸਣ ਦੀ ਜਿਹੜੀ ਪੇਸਟ ਬਣਾ ਕੇ ਆਪਾਂ ਰੱਖੀ ਸੀ ਉਹ। ਸਬਜ਼ੀ ਵਿੱਚ ਟਮਾਟਰਾਂ ਨੂੰ ਪਕਾਉਣਾ ਬਹੁਤ ਹੀ ਜ਼ਰੂਰੀ ਹੁੰਦਾ ਹੈ, ਨਹੀਂ ਤਾਂ ਸਬਜ਼ੀ ਦਾ ਸਵਾਦ ਹੈ ਜਿਹੜਾ ਵਧੀਆ ਨਹੀਂ ਆਉਂਦਾ। ਟਮਾਟਰ ਜਰਾ ਨਹੀਂ ਕੱਚੇ ਰਹਿਣੇ ਚਾਹੀਦੇ। ਹੁਣ ਢੱਕਣ ਲਾ ਕੇ ਇਹਨੂੰ ਆਪਾਂ ਚਾਰ ਪੰਜ ਮਿੰਟ ਤੱਕ ਪਕਾਵਾਂਗੇ। ਤੇ ਟਮਾਟਰਾਂ ਵਿੱਚੋਂ ਆਇਲ ਸੈਪਰੇਟ ਹੋ ਚੁੱਕਿਆ ਤੇ ਟਮਾਟਰ ਸਾਡੇ ਪੂਰੀ ਤਰੀਕੇ ਨਾਲ ਪੱਕ ਚੁੱਕੇ ਨੇ। ਹੁਣ ਪਾਵਾਂਗੇ ਜਿਹੜਾ ਦਹੀਂ ਵਿੱਚ ਮਸਾਲਾ ਘੋਲ ਕੇ ਰੱਖਿਆ ਸੀ ਉਹ, ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਲਗਾਤਾਰ ਚਲਾਵਾਂਗੇ ਜਦੋਂ ਤੱਕ ਆਇਲ ਸੈਪਰੇਟ ਨਾ ਹੋ ਜੇ। ਤੇ ਆਇਲ ਸੈਪਰੇਟ ਹੋਣ ਤੋਂ ਬਾਅਦ ਆਪਾਂ ਪਾਵਾਂਗੇ ਇਹਦੇ ਵਿੱਚ ਥੋੜਾ ਜਿਹਾ ਪਾਣੀ। ਪਾਣੀ ਬਹੁਤ ਜ਼ਿਆਦਾ ਐਡ ਨਹੀਂ ਕਰਨਾ, ਇੱਥੇ ਤਿੰਨ ਚਾਰ ਟੇਬਲ ਸਪੂਨ ਆਪਾਂ ਪਾਣੀ ਐਡ ਕੀਤਾ। ਇਹਦੇ ਨਾਲ ਮਸਾਲਾ ਚੰਗੀ ਤਰ੍ਹਾਂ ਗਲ ਜਾਏਗਾ। ਤੇ ਹੁਣ ਆਪਾਂ ਢੱਕਣ ਲਾ ਕੇ ਇਹਨੂੰ ਦੋ ਤਿੰਨ ਮਿੰਟ ਵਾਸਤੇ ਪੱਕਣ ਦੇਵਾਂਗੇ। ਤੇ ਆਇਲ ਸੈਪਰੇਟ ਹੋ ਚੁੱਕਿਆ ਹੈ, ਮਸਾਲਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ, ਬਹੁਤ ਹੀ ਵਧੀਆ ਖੁਸ਼ਬੂ ਆ ਰਹੀ ਹੈ। ਤੁਸੀਂ ਚਾਹੋ ਤਾਂ ਗਰਮ ਮਸਾਲਾ ਵੀ ਐਡ ਕਰ ਸਕਦੇ ਹੋ, ਪਰ ਮੈਂ ਇੱਥੇ ਸਕਿਪ ਕਰਾਂਗੀ। ਤੇ ਇਹਦੇ ਨਾਲ ਹੀ ਆਪਾਂ ਪਾਵਾਂਗੇ ਫਰਾਈ ਕੀਤੇ ਹੋਏ ਆਲੂ ਤੇ ਇੱਕ ਚਮਚਾ ਨਮਕ। ਨਮਕ ਤੁਸੀਂ ਸਵਾਦ ਅਨੁਸਾਰ ਰੱਖ ਸਕਦੇ ਹੋ। ਜੇਕਰ ਤੁਹਾਨੂੰ ਜ਼ਿਆਦਾ ਮਸਾਲੇ ਪਸੰਦ ਹੋਣ ਤਾਂ ਤੁਸੀਂ ਇੱਥੇ ਗਰਮ ਮਸਾਲਾ ਐਡ ਕਰ ਸਕਦੇ ਹੋ, ਅੱਧਾ ਚਮਚਾ। ਤੇ ਆਲੂਆਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਦੋ ਤਿੰਨ ਮਿੰਟ ਵਾਸਤੇ ਹੋਰ ਪਕਾਵਾਂਗੇ। ਤੁਸੀਂ ਚਾਹੋ ਤਾਂ ਇਸੇ ਤਰੀਕੇ ਨਾਲ ਸੁੱਕੀ ਸਬਜ਼ੀ ਵੀ ਬਣਾ ਕੇ ਰੱਖ ਸਕਦੇ ਹੋ, ਪਰ ਮੈਂ ਗ੍ਰੇਵੀ ਵਾਲੀ ਬਣਾਵਾਂਗੀ। ਤੇ ਇਹਦੇ ਵਿੱਚ ਇੱਕ ਗਿਲਾਸ ਗਰਮ ਪਾਣੀ ਐਡ ਕਰਨਾ ਹੈ। ਪਾਣੀ ਤੁਸੀਂ ਗਰਮ ਹੀ ਪਾਉਣਾ ਹੈ। ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਤੇ ਨਾਲੇ ਆਪਾਂ ਐਡ ਕਰਾਂਗੇ ਦੋ ਤਿੰਨ ਲੰਬੀਆਂ ਕੱਟੀਆਂ ਹੋਈਆਂ ਹਰੀਆਂ ਮਿਰਚਾਂ। ਤੇ ਹੁਣ ਢੱਕਣ ਲਾ ਕੇ ਇਹਨੂੰ ਪੰਜ ਛੇ ਮਿੰਟ ਵਾਸਤੇ ਪੱਕਣ ਦੇਵਾਂਗੇ। ਤੇ ਮੈਂ ਇਹਨੂੰ ਪੰਜ ਛੇ ਮਿੰਟ ਪਕਾਉਣ ਤੋਂ ਬਾਅਦ ਹੁਣ ਪਾਵਾਂਗੇ ਲਾਸਟ ਵਿੱਚ ਦੇਸੀ ਘਿਓ ਦੋ ਚਮਚਾ। ਇਹਦੇ ਨਾਲ ਸਬਜ਼ੀ ਦਾ ਸਵਾਦ ਹੋਰ ਵਧ ਜਾਏਗਾ, ਤੁਸੀਂ ਜ਼ਰੂਰ ਪਾਇਓ ਜੇ। ਤੇ ਇਹਨੂੰ ਮੈਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਤੁਸੀਂ ਜੇਕਰ ਗ੍ਰੇਵੀ ਜ਼ਿਆਦਾ ਪਸੰਦ ਕਰਦੇ ਹੋ ਤਾਂ ਤੁਸੀਂ ਪਾਣੀ ਜ਼ਿਆਦਾ ਪਾ ਸਕਦੇ ਹੋ। ਤੇ ਸਬਜ਼ੀ ਜਿਹੜੀ ਸਾਡੀ ਬਣ ਕੇ ਤਿਆਰ ਹੋ ਗਈ ਹੈ ਬਹੁਤ ਹੀ ਵਧੀਆ। ਜੇਕਰ ਤੁਹਾਨੂੰ ਰੈਸਪੀ ਜ਼ਰਾ ਵੀ ਪਸੰਦ ਆਈ ਹੋਵੇ ਫਰੈਂਡਸ, ਤਾਂ ਇਹਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਿਓ।